Hello ਜੀ, sat Shree Akal ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ sat Shree Akal ਮੇਰੇ ਭੈਣਾਂ ਨੂੰ, ਮੇਰੇ ਭਰਾਵਾਂ ਨੂੰ। ਤੇ ਦੇਖੋ ਜੀ, ਮਾਰਨਿੰਗ ਟਾਈਮ ਹੋ ਗਿਆ ਤੇ ਸਾਢੇ ਕੁ ਅੱਠ ਦਾ ਹੋ ਗਿਆ ਟਾਈਮ, ਤੇ ਬੱਚੇ ਵੀ ਸਕੂਲ ਚਲ ਗਏ ਆ ਤੇ ਡਾਕਟਰ ਸਾਹਿਬ ਚਲ ਗਏ। ਹੁਣ ਮੈਂ ਲੱਗੀ ਆਪਣੇ ਕੰਮ ਕਰ, ਤੇ ਕੱਪੜੇ ਕੁੱਪੜੇ ਜਿਹੜੇ ਸੀਗੇ, ਯਾਨੀ ਚਾਦਰ ਲਈ ਦੀ ਚਾਦਰਾਂ ਚੁਦਰਾਂ, ਉਹ ਮੈਂ ਤਹਿ ਲਾ ਕੇ ਰੱਖਤੀਆਂ। ਤੇ ਹੋਰ ਬਸ ਅੱਜ ਦਿਨ ਹੈਗਾ, ਅੱਜ ਤੁਹਾਨੂੰ ਦਸ ਦਿਨ ਦੱਸਦਾ, ਅੱਜ ਹੈ ਦਿਨ ਸ਼ੁੱਕਰਵਾਰ ਤੇ ਤਰੀਕ ਹੈਗੀ ਹੈ ਬਾਰਾਂ। ਤੇ ਦੇਖੋ ਜੀ, ਤੇ ਆ ਦੇਖੋ ਜੀ, ਅੱਜ ਮੈਂ ਸਿਰ ਨੂੰ ਨਾ ਲਾ ਲਿਆ ਤੇਲ। ਜਦੋਂ ਮੇਰਾ ਸਿਰ ਦੁਖੇ ਹੈ ਨਾ, ਤੇ ਫਿਰ ਮੈਂ ਸਿਰ ਨੂੰ ਤੇਲ ਲਾ ਕੇ ਚੰਗੀ ਤਰ੍ਹਾਂ ਝੱਸ ਕੇ ਹੈ ਨਾ, ਤੇ ਫਿਰ ਮੈਂ ਨਹਾ ਲੈਂਦੀ ਹੁੰਦੀ ਆ, ਤੇ ਫਿਰ ਸਿਰ ਵੀ ਹਟ ਜਾਂਦਾ ਆ, ਤੇ ਫਿਰ ਜਿੱਦਾਂ ਕਹਿ ਲਓ ਵੀ ਵਾਲ ਵੀ ਮਜ਼ਬੂਤ ਰਹਿੰਦੇ ਨਾ ਤੇਲ ਲਾਉਣ ਨਾਲ, ਕਿਉਂਕਿ ਅੱਜ ਕੱਲ੍ਹ ਟਰੈਂਡ ਬਹੁਤ ਜ਼ਿਆਦਾ ਨਾ ਵੀ ਤੇਲ ਨਹੀਂ ਲਾਉਂਦੇ ਵਾਲਾਂ ਨੂੰ। ਪਰ ਅਸੀਂ ਨਹੀਂ ਉਹ ਜਿਹੇ ਸਮੇਂ ਵਾਲੇ, ਅਸੀਂ ਅਸੀਂ ਪੁਰਾਣੇ ਸਮੇਂ ਵਾਲੇ ਹੀ ਆ ਨਾ। ਜੋ ਅਸੀਂ ਹੈਗੇ, ਜਿੱਦਾਂ ਦੇ ਹੈਗੇ, ਤੁਹਾਡੇ ਸਾਹਮਣੇ ਬਸ ਹੈਗੇ ਆ। ਤੇ ਬਹੁਤਾ ਟੌਰ ਟੱਪਾ ਲਾਉਣ ਦਾ ਨਹੀਂ ਸ਼ੌਂਕ ਹੈਗਾ ਮੈਨੂੰ ਨਾ। ਚਲੋ ਖੈਰ, ਕਦੇ ਪ੍ਰੋਗਰਾਮ ਹੋ ਗਏ ਹੋਵੇ ਨਾ ਤੇ ਲਾ ਵੀ ਲਈਦਾ, ਏਡੀ ਵੀ ਨਹੀਂ ਗੱਲ ਹੈਗੀ, ਪਰ ਨਹੀਂ, ਮੈਨੂੰ ਸਿੰਪਲ ਰਹਿਣਾ ਪਸੰਦ ਆ। ਤੁਸੀਂ ਮੇਰੀ ਅਕਸਰ ਵੀਡੀਓ ਦੇਖਦੇ ਰਹਿੰਦੇ, ਮੇਰੀਆਂ ਭੈਣਾਂ ਮੈਨੂੰ ਕਹਿੰਦੇ ਰਹਿੰਦੀਆਂ ਵੀ ਕੁਲਵੀਰ ਮੇਕਅਪ ਕਰਕੇ ਕੈਮਰੇ ਅੱਗੇ ਆਇਆ ਕਰ। ਇੰਨਾ ਟਾਈਮ ਨਹੀਂ ਹੁੰਦਾ ਜੀ, ਹੈ ਨਾ, ਕਿ ਰਹਿਣਾ ਤਾਂ ਘਰੇ ਹੁੰਦਾ, ਮੇਕਅਪ ਕਾਹਦਾ ਕਰਨਾ ਹੁੰਦਾ ਨਾ, ਤੇ ਨਾਲੇ ਅੱਗੇ ਸ਼ੌਂਕ ਦੀ ਗੱਲ ਹੁੰਦੀ ਆ। ਸੋ ਇਹ ਗੱਲ ਆ। ਤੇ ਆਪਣੇ ਹੁਣ ਕੰਮ ਕਾਰ ਕੰਟੀਨਿਊ ਹੋਈ ਜਾਣੇ ਆ ਸਟਾਰਟ, ਤੇ ਤੁਸੀਂ ਬਸ ਇਹਦੇ ਬਲੌਗ ਦੇ ਨਾਲ ਬਣੇ ਰਹੋ। ਅੱਜ ਅੱਜ ਦਾ ਬਲੌਗ ਇਹਨਾਂ ਇੰਟਰਸਟ ਹੋਊਗਾ ਨਾ, ਤੇ ਤੁਹਾਡੇ ਬਸ ਮਤਲਬ ਕੰਮ ਦਾ ਹੀ ਹੋਊਗਾ ਨਾ ਇਹ। ਤੇ ਸੋ ਇਹ ਗੱਲ ਆ। ਤੇ ਝੜ ਜਾ ਹੋਈ ਜਾਂਦਾ ਬਾਹਰ, ਕਦੀ ਧੁੱਪ ਕਦੀ ਛਾਂ, ਕਦੀ ਧੁੱਪ ਕਦੀ ਛਾਂ, ਤੇ ਬਸ ਰੱਬ ਦੇ ਰੰਗ ਆ, ਤੇ ਜੋ ਉਸ ਪਰਮਾਤਮਾ ਨੂੰ ਮਨਜ਼ੂਰ ਉਹੀ ਹੋਣਾ ਆ। ਤੇ ਬਾਕੀ ਇਹ ਆ, ਤੇ ਚਲੋ ਮੈਂ ਕਿਹਾ ਸਿਰੋਂ ਤੇਲ ਲਾ ਲੈਂਦੀ ਹਾਂ ਤਾਂ ਨਾਲੇ ਕੰਮ ਕਾਰ ਕਰਦੀ ਰਹੂੰਗੀ। ਜਦੋਂ ਮੇਰਾ ਕੰਮ ਫਿਨਿਸ਼ ਹੋ ਗਿਆ, ਫਿਰ ਸਿਰ ਨਹਾ ਲੂੰਗੀ, ਹੈ ਨਾ। ਤੇ ਆਪਾਂ ਨੂੰ ਜਿੱਦਾਂ ਕਹਿ ਲਓ ਵੀ ਮੈਂ ਬਹੁਤ ਵਿਚਾਰ ਕਰਦੀ ਹੁੰਦੀ ਹਾਂ, ਵੀਰਵਾਰ ਤੇ ਔਰ ਮੰਗਲਵਾਰ ਤੇ ਸ਼ਨੀਵਾਰ ਸਿਰ ਨਾ ਨਹਾਇਆ ਜਾਵੇ, ਹੈ ਨਾ, ਵੀ ਇਹ ਵਿਚਾਰਾਂ ਹੁੰਦੀਆਂ ਜੋ ਸਿਆਣੇ ਸੱਚੀਆਂ ਗੱਲਾਂ ਹੁੰਦੀਆਂ, ਉਹ ਆਪਾਂ ਨੂੰ ਵਿਚਾਰਾਂ 'ਤੇ ਰਹਿਣਾ ਚਾਹੀਦਾ ਆ। ਤੇ ਜੋ ਸਿਆਣੇ ਸੱਚ ਕਹਿ ਗਏ, ਸੱਚ ਹੀ ਹੁੰਦਾ ਹੈ ਨਾ। ਤੇ ਇਹ ਗੱਲ ਆ। ਤਾਂ ਹੁਣ ਦਾਲ ਪਾਣੀ ਬਣਾਉਂਦੇ ਆ, ਤੇ ਦੇਖੋ ਕੀ ਬਣਾਉਂਗੀ ਅੱਜ ਮੈਂ। ਤੇ ਵੈਸੇ ਕਈ ਵਾਰ ਜਿੱਦਾਂ ਕਹਿ ਲਓ ਦਹੀਂ ਨਾਲ ਪਰੌਂਠੇ ਸਵੇਰੇ ਸਵੇਰੇ ਖਾ ਹੋ ਜਾਂਦੇ, ਚਲੋ ਖੈਰ ਵਧੀਆ ਲੱਗਦੇ ਆ, ਤੇ ਪਰੌਂਠੇ ਸਵੇਰੇ ਸਵੇਰੇ ਠੀਕ ਲੱਗਦੇ ਆ। ਚਲੋ ਇੱਕ ਟਾਈਮ ਦੀ ਨਾ ਦਾਲ ਸਬਜ਼ੀ ਬਚ ਜਾਂਦੀ ਆ ਤੇ ਦੂਏ ਟਾਈਮ ਚਲੋ ਕੰਮ ਆ ਜਾਂਦੀ ਆ। ਚਲੋ ਸਬਜ਼ੀ ਬਣਾ ਕੇ ਰੱਖਦੇ ਫਿਰ ਵੀ। ਆਹ ਦੇਖੋ ਜੀ, ਸਾਡੇ ਲੈਂਟਰ ਨੂੰ ਕਿੱਦਾਂ ਨਾ ਜਿੱਦਾਂ ਕਹਿ ਲਓ ਸਲਾਬ ਆਈ ਆ। ਵੈਸੇ ਚ ਲੈਂਟਰ ਚੋਇਆ ਤਾਂ ਹੈ ਨੀਗਾ, ਤੇ ਉਹ ਦੇਖੋ ਕੀ ਹਾਲ ਬਣਿਆ ਪਿਆ। ਤੇ ਹੁਣ ਡਾਕਟਰ ਸਾਹਿਬ ਕਹਿੰਦੇ ਸੀਗੇ ਵੀ ਕਹਿੰਦੇ ਦੀਵਾਲੀ ਤੋਂ ਪਹਿਲਾਂ ਨਾ ਬਾਲ ਪੱਟੀ ਕਰਾਵਾਂਗੇ। ਹਜੇ ਸਾਡੇ ਸਾਰੇ ਕਈ ਕੰਮ ਪਏ ਆ, ਤੇ ਬਸ ਇੱਦਾਂ ਹੀ ਟਾਈਮ ਦੇ ਅਨੁਸਾਰ ਜਿੱਦਾਂ ਟਾਈਮ ਟਾਈਮ 'ਚ ਲਿਖੇ ਹੋਣਗੇ ਵਾਹਿਗੁਰੂ ਨੇ, ਉੱਦਾਂ ਹੀ ਹੋਊਗਾ, ਹੈ ਨਾ।
ਤੇ ਚਾਰ ਚੁਫੇਰੇ ਦਾ ਸਲਾਬਾ ਉਧਰ ਪਿਛਲੇ ਕਮਰਿਆਂ ਨੂੰ, ਛੱਤਾਂ ਨੂੰ ਵੀ ਇੱਦਾਂ ਸਲਾਬਾ ਚੜ੍ਹਿਆ ਹੋਇਆ ਆ। ਇਹ ਸਾਡੇ ਬਾਲ ਪੱਟੀ ਆ ਤੇ ਇਹ ਜਿੱਦਾਂ ਕਹਿ ਲਓ ਵੀ ਚਿਰ ਹੋ ਗਿਆ ਸੀ ਇਹਨੂੰ ਕੀਤੀ ਨੂੰ, ਤੇ ਹੁਣ ਇਹ ਆਪੇ ਝੜੀ ਜਾਣ ਡਈ ਆ। ਤੇ ਝਾੜੂ ਵੀ ਲਾਓ ਫਿਰ ਵੀ ਉਹੀ ਹਾਲ ਰਹਿੰਦਾ ਹੈ ਨਾ। ਤੇ ਦੇਖੋ ਇੱਕ ਸਾਈਡ ਤੇ ਆਪ ਹੀ ਝੜੀ ਜਾ ਰਹੀ ਆ ਤੇ ਹੁਣ ਇਹਦੀ ਬੁਨਿਆਦ ਹੋ ਗਈ ਖਤਮ। ਤੇ ਐਵੇਂ ਅਸੀਂ ਇਹਦੇ ਨਾਲ ਧੱਕਾ ਹੀ ਕਰਦੇ ਹਾਂ, ਤੇ ਪਰ ਹੁਣ ਇਹ ਰਹਿਣੀ ਨਹੀਂ ਹੈਗੀ ਤੇ ਸਾਨੂੰ ਇਹਦਾ ਕੋਈ ਨਾ ਕੋਈ ਹੱਲ ਕਰਨਾ ਪੈਣਾ ਹੈ ਤੇ ਇੱਦਾਂ ਨਹੀਂ ਸਾਡਾ ਸਰਨਾ ਹੈਗਾ। ਤੇ ਇੱਕ ਤਾਂ ਨਾ ਸਲਾਬ ਆ ਸਲਾਬੇ ਕਾਰਨ, ਮੀਂਹਾਂ ਦੇ ਕਾਰਨ ਨਾ ਤੇ ਬਹੁਤ ਜ਼ਿਆਦਾ ਜਾਣੀ ਸਲਾਬਾ ਆ ਗਿਆ, ਉਹਦੇ ਕਰਕੇ ਨਾ ਪੇਪੜੀਆਂ ਲੱਥੀ ਜਾਣ ਡਈਆਂ। ਤੇ ਹੁਣ ਸਫੇਦੀ ਕਰਾਵਾਂਗੇ ਗਾਂਹ ਤੋਂ ਗਾਂਹ, ਦੇਖਾਂਗੇ ਹਾਂ ਟਾਈਮ ਦੇ ਅਨੁਸਾਰ। ਤੇ ਬਸ ਇੱਦਾਂ ਹੀ ਚੱਲੀ ਜਾਣਾ ਆ। ਤੇ ਯਾਨੀ ਕਿਤੇ ਕੰਮ ਕਦੀ ਮੁੱਕਦੇ ਨਹੀਂ, ਬਸ ਕੰਟੀਨਿਊ ਚੱਲਦੇ ਰਹਿੰਦੇ, ਚੱਲਦੇ ਰਹਿੰਦੇ। ਬਸ ਵਾਹਿਗੁਰੂ ਤੰਦਰੁਸਤੀ ਦੇਵੇ ਤੇ ਬਸ ਸਾਰਾ ਕੁਛ ਸਹੀ ਆ। ਤੇ ਬਾਕੀ ਤੇ ਚਾਦਰ ਚੁੱਦਰ ਮੈਂ ਝਾੜ ਕੇ ਰੱਖ ਰੱਖਦੇ ਨਹੀਂ, ਸਾਫ਼ ਕਰਕੇ <laughs> ਝਾੜ ਕੇ ਵਿਛਾਤੀਆਂ ਹਨਾ। ਤੇ ਚਾਦਰਾਂ ਦੇਖੋ ਜੀ, ਮਿੱਟੀ ਵਾਲੇ ਪੈਰ, ਬਸ ਚੱਪਲ ਤਾਂ ਅਸੀਂ ਬਾਹਰ ਲਾਈ ਦੀ ਆ ਤੇ ਮਿੱਟੀ ਵਾਲੇ ਪੈਰ ਅੰਦਰ ਆ ਜਾਂਦੇ ਆ, ਤੁਹਾਨੂੰ ਪਤਾ ਫਿਰ ਦੇ ਕੰਮ ਕਾਰ ਹਨਾ ਚੱਲਦੇ ਰਹਿੰਦੇ। ਹਵੇਲੀਓਂ ਕਰ ਜਦੋਂ ਅਸੀਂ ਹਵੇਲੀਓਂ ਇਹਨੂੰ ਨਾ ਨਾਲ ਤੂੜੀ ਮਿੱਟੀ ਬਹੁਤ ਆਉਂਦੀ ਸਾਡੀ ਹਵੇਲੀਓਂ, ਕਿਉਂ ਉੱਥੋਂ ਥਾਂ ਕੱਚਾ ਆ ਨਾ। ਚਲੋ ਖੈਰ ਕੱਚਾ ਵੀ ਚਾਹੀਦਾ ਜ਼ਰੂਰ ਹੈ ਨਾ। ਚਲੋ ਦੇਖਦੇ ਹਾਂ, ਦਾਲ ਪਾਣੀ ਬਣਾਉਂਦੇ ਹਾਂ। ਤਾਂ ਸਾਰਾ ਮੈਂ ਸਮਾਨ ਤਿਆਰ ਕਰਕੇ ਰੱਖਿਆ ਆ। ਤੇ ਮੈਨੂੰ ਹੁੰਦਾ ਵੀ ਸਵੇਰੇ ਸਵੇਰੇ ਦਾਲ ਸਬਜ਼ੀ ਬਣ ਜਾਵੇ ਤੇ ਦੂਏ ਟਾਈਮ ਸੌਖਾ ਹੋ ਜਾਂਦਾ। ਜੇ ਕੋਈ ਭੈਣ ਭਰਾ ਆ ਜਾਵੇ ਤਾਂ ਵੀ ਨਹੀਂ ਕੋਈ ਮੁਸ਼ਕਿਲ ਹੈਗਾ। ਨਾਲੇ ਮੇਰੇ ਫਰੈਂਡ ਦਾ ਫੋਨ ਆਉਣ ਡਿਆ ਵਿੱਚ, ਉਹਨੇ ਕਹਿਣਾ ਹਾਏ ਇੰਨੀ ਬਿਜ਼ੀ ਆ, ਇਹਦਾ ਫੋਨ ਕਰਨ ਦਾ ਟਾਈਮ ਹੈ ਨਹੀਂ, ਇਹਦਾ ਸੁਣਨ ਦਾ ਟਾਈਮ ਵੀ ਹੈ ਨਹੀਂ ਗਾ, ਉਹਨੇ ਮੇਰੇ ਨਾਲ ਲੜਨਾ। ਚਲੋ ਜੀ ਮੈਂ ਠੀਕ ਆ, ਆਪਣੀ ਫਰੈਂਡ ਦਾ ਨਾ ਜਾਣੀ ਮੇਰੀ ਕਲਾਸਮੇਟ ਆ, ਅਸੀਂ ਹੁਣ ਵੀ ਉਹੀ ਚੀਜ਼ ਆ ਜੋ ਅਸੀਂ ਪਹਿਲਾਂ ਅਨਮੈਰਿਡ ਸੀਗੀਆਂ ਨਾ, ਤੇ ਹੁਣ ਵੀ ਇੱਕ ਦੂਜੇ ਨੂੰ ਫੋਨ ਕਰੀਦਾ ਆ, ਦੁੱਖ ਸੁੱਖ ਪੁੱਛੀਦਾ, ਹਾਲ ਚਾਲ ਇੱਕ ਦੂਜੇ ਦੇ ਚੰਗੇ ਮਾੜੇ ਜਾਈਦਾ ਔਰ ਜਾਣਾ ਵੀ ਚਾਹੀਦਾ ਨਾ। ਤੇ ਵਾਹਿਗੁਰੂ ਦੇ ਸਾਡਾ ਬਸ ਪਿਆਰ ਬਣਿਆ ਰਹੇ। ਦੇਖੋ ਜੀ ਇੱਥੇ ਲੈ ਕੁਛ ਨਹੀਂ ਜਾਣਾ ਹੈ ਨਾ, ਸਿਰਫ ਇਹ ਤਾਂ ਇੱਕ ਬੋਲਬਾਣੀ ਆ ਨਾ, ਤੇ ਹੋਰ ਤਾਂ ਕੁਛ ਨਹੀਂ ਹੈਗਾ। ਤੇ ਘੜੀ ਦਾ ਬੰਦੇ ਦਾ ਪਤਾ ਹੈ ਨਹੀਂਗਾ, ਪਰ ਜਦੋਂ ਇਨਸਾਨ ਜਿੱਦਾਂ ਕਰਨ ਲੱਗਦਾ ਨਾ, ਉਦੋਂ ਆਪਣੇ ਵੀ ਜਿੱਦ ਕਰਨ ਲੱਗ ਪੈਂਦੇ ਆ। ਤੇ ਚਲੋ ਖੈਰ, ਤੇ ਆਪਾਂ ਉਸ ਵਾਹਿਗੁਰੂ ਸੱਚੇ ਰਹਿਣਾ, ਤੇ ਬੰਦੇ ਕੋ ਬੰਦਾ ਸੱਚਾ ਨਹੀਂ ਹੋ ਸਕਦਾ ਹੈਗਾ ਨਾ, ਸੱਚੇ ਪਾਤਸ਼ਾਹ ਤੋਂ ਸੱਚੇ ਰਹਿਣਾ ਆਪਾਂ। ਚਲੋ ਖੈਰ, ਪੱਖਾ ਕਰ ਦੋ ਬੰਦ। ਲਓ ਜੀ, ਆਪਾਂ ਬਣਾਵਾਂਗੇ ਅੱਜ ਆਲੂਆਂ ਦੀ ਸਬਜ਼ੀ। ਤੇ ਕੜਾਹੀ ਸਾਫ਼ ਕਰਕੇ ਵਿੱਚ ਮੈਂ ਤੇਲ ਪਾ ਲਿਆ ਇਹਦੇ ਅੱਧੀ ਕੜਛੀ, ਤੇ ਹੁਣ ਤੇਲ ਮਤਲਬ ਪੱਕਣ ਡਿਆ ਆ ਤੇ ਥੋੜ੍ਹੀ ਸਮੈਲ ਆਊਗੀ ਤੇ ਫਿਰ ਆਪਾਂ ਇਹ 'ਚ ਤੜਕਾ ਪਾਉਂਦੇ ਆ। ਤੇ ਆ ਦੇਖੋ ਜੀ, ਆਲੂ ਕੱਟ ਲਿਆ, ਇਹ 'ਚ ਕੋਈ ਬੜੀਆਂ ਕੁਛ ਨਹੀਂ ਪਾਉਣਾ ਹੈਗਾ ਮੈਂ। ਤੇ ਇੱਧਰ ਟਮਾਟਰ ਦੋ ਕੱਟ ਲਏ ਮੋਟੇ ਜਿਹੇ, ਤਿੰਨ ਦੋ ਤਿੰਨ ਮਿਰਚਾਂ ਪਾ ਲਈਆਂ ਤੇ ਹਰੀਆਂ, ਪਿਓਰ ਟੇਸਟ ਲੱਗਦੇ ਤੜਕੇ ਨਾਲ, ਬਹੁਤ ਜਾਣੀ ਸੋਹਣਾ ਟੈਕਸਚਰ ਬਣ ਜਾਂਦਾ ਇਹਦਾ। ਤਾਂ ਆਹ ਸਿੰਪਲ ਮਿਰਚ ਮਸਾਲੇ ਆਪਾਂ ਲੈ ਲਏ ਆ ਨਾ, ਤੇ ਇੱਕੋ ਵਾਰੀ ਸਾਰੇ ਮੈਂ ਮਿਕਸ ਕਰ ਲੈਂਦੀ ਹੁੰਦੀ ਆ ਤੇ ਫਿਰ ਵਧੀਆ ਲੱਗਦਾ। ਤੇ ਇੱਧਰ ਪਿਆਜ਼ ਤੇ ਅਦਰਕ, ਤੇ ਇਹ ਮੈਂ ਹੁਣ ਪਾਣੀ 'ਚ ਪਾ ਕੇ ਰੱਖ ਲਿਆ ਇਹਨੂੰ ਤੇ ਹੁਣ ਧੋ ਕੇ ਪਾਵਾਂਗੇ ਵਿੱਚ ਇਹਦੇ। ਤੇ ਅੱਜ ਆਲੂਆਂ ਦੀ ਸਬਜ਼ੀ ਬਣਾਉਣੀ, ਡਾਕਟਰ ਸਾਹਿਬ ਕਹਿੰਦੇ ਵੀ ਅੱਜ ਇਕੱਲੇ ਆਲੂ ਬਣਾਓ ਵਿੱਚ ਟਮਾਟਰ ਪਾ ਕੇ ਨਾ, ਬਹੁਤ ਟੇਸਟੀ ਬਣਦੀ ਆ ਇਹ ਸਬਜ਼ੀ ਇਹ। ਤੇ ਵੈਸੇ ਜਿਹੜਾ ਤੜਕਾ ਆਪਾਂ ਜਿਹੜਾ ਕੁੱਟ ਲੈਂਦੇ ਕੁੰਡੇ ਵਿੱਚ, ਬਹੁਤ ਟੇਸਟੀ ਹੋ ਜਾਂਦਾ। ਤਾਂ ਅੱਜ ਮੈਂ ਇੱਦਾਂ ਹੀ ਮੋਟਾ ਮੋਟਾ ਇਹਨੇ ਇਹਨੂੰ ਤੜਕੇ ਨੂੰ ਵੈਸੇ ਕੱਟ ਲਿਆ ਤੇ ਇੱਦਾਂ ਹੀ ਇਹਨੂੰ ਪਾ ਦੇਣਾ ਹੈ ਨਾ। ਤੇ ਚਲੋ ਜੀ, ਹੁਣ ਲਸਣ ਨਹੀਂ ਪਾਇਆ ਕਿਉਂਕਿ ਲਸਣ ਨਾਲ ਸਬਜ਼ੀ ਤੇਜ਼ ਹੋ ਜਾਂਦੀ ਆ, ਇਸ ਕਰਕੇ ਮੈਂ ਅਦਰਕ ਹੀ ਪਾ ਲਿਆ। ਤੇ ਹੁਣ ਸਮੈਲ ਆਉਣ ਡਈ ਆ ਤੇਲ ਚੋਂ, ਮੇਰਾ ਮਤਲਬ ਵੀ ਤੇਲ ਪੱਕ ਗਿਆ। ਗਰਲਾਲ। ਹਾਂ ਹਾਂ ਲਓ ਜੀ, ਸਬਜ਼ੀ ਬਣ ਗਈ ਆ। ਤੇ ਆ ਦੇਖੋ ਜੀ, ਸੁੱਕੇ ਆਲੂ ਅੱਜ ਬਣਾਏ ਆ ਤੇ ਬਹੁਤ ਹੀ ਸਿੰਪਲ ਤਰੀਕੇ ਨਾਲ, ਤੇ ਨਾਲ ਭਾਵੇਂ ਪੂੜੀਆਂ ਕੱਢ ਲਓ ਇਹਦੇ ਨਾਲ, ਕਿੰਨੇ ਟੇਸਟੀ ਲੱਗਣਗੀਆਂ ਨਾ। ਤੇ ਹੁਣ ਰੋਟੀ ਦੀ ਵਾਰੀ, ਰੋਟੀ ਪਕਾਈਏ। ਹੁਣ ਤਵਾ ਵੀ ਮੇਰਾ ਹੋ ਗਿਆ ਗਰਮ ਤੇ ਰੋਟੀ ਪਕਾ ਖਾ ਕੇ ਫਿਰ ਮਿਲਦੇ ਹਾਂ। ਤੇ ਇੱਧਰ ਆਟਾ ਵੀ ਸਾਰਾ ਕੁਛ ਤਿਆਰ ਆ ਤੇ ਸਬਜ਼ੀ ਮੇਰੀ ਤਿਆਰ ਆ, ਤੇ ਬਸ ਹੁਣ ਰੋਟੀ ਪਕਾ ਕੇ ਖਾਣ ਦੀ ਬਸ ਤਿਆਰੀ ਆ ਤੇ ਫਿਰ ਦੇਖਦੇ ਕੰਮ ਕਰਾਂਗੇ। ਲਓ ਜੀ, ਰੋਟੀ ਪਾਣੀ ਸਾਡਾ ਹੋ ਗਿਆ ਤੇ ਸਾਡੇ ਗੁਰਦੁਆਰਾ ਸਾਹਿਬ ਵਿੱਚ ਮਾਰਗ ਦਾ ਭੋਗ ਗਿਆ। ਤੇ ਇਹਦਾ ਪਿੰਡ ਵੱਡਾ, ਕੋਈ ਨਾ ਕੋਈ ਪ੍ਰੋਗਰਾਮ ਚੱਲਦੇ ਰਹਿੰਦੇ ਸਾਰਾ ਸਾਲ ਇੱਦਾਂ ਹੀ ਹੈ ਨਾ। ਤੇ ਤੁਹਾਡੇ ਲਈ ਇੱਕ ਵੀਡੀਓ ਇੱਕ ਖਾਸ ਲੈ ਕੇ ਆਏ ਜੋ ਵੀ ਅੱਜ ਕੱਲ੍ਹ ਬਹੁਤ ਜਾਣੀ ਕੰਮ ਆਉਂਦੀ ਆ ਉਹ। ਤੇ ਜਿੱਦਾਂ ਕਹਿ ਲਓ ਵੀ ਮੀਂਹ ਨਾਲ ਆਪਣੇ ਇਹ ਘਰਾਂ ਇੱਟਾਂ ਉੱਤੇ ਜਾਂ ਫਰਸ਼ ਉੱਤੇ ਨਾ ਹਰਿਆਲੀ ਜੰਮ ਜਾਂਦੀ ਹੈ, ਲਗਾਤਾਰ ਮੀਂਹ ਪੈਣ ਨਾਲ ਤਾਂ ਹੋ ਜਾਂਦੀ ਆ। ਤਾਂ ਆਹ ਦੇਖੋ ਜੀ ਚੂਨਾ, ਇਹ ਡਾਕਟਰ ਸਾਹਿਬ ਕੱਲ੍ਹ ਲਿਆਏ ਸੀ ਚੂਨਾ। ਦੇਖੋ ਹਰੀ ਕਿੱਦਾਂ ਹਰਾ ਹੋਇਆ ਫਰਸ਼। ਤੇ ਹੁਣ ਆਪਾਂ ਇਹਨੂੰ ਸਾਫ਼ ਕਰਦੇ ਹਾਂ ਸੁੱਟ ਕੇ ਚੂਨਾ। ਤੇ ਜਿਹੜੀ ਹਰਿਆਲੀ ਹੁੰਦੀ ਤੇ ਪੈਰ ਤਿਲਕਣ ਦਾ ਵੀ ਡਰ ਹੁੰਦਾ ਆ। ਤੇ ਇੱਕ ਇਹ ਵੀ ਗੱਲ ਹੁੰਦੀ, ਜਦੋਂ ਚੱਪਲ ਆਪਣੀ ਘਸ ਗਈ ਹੁੰਦੀ ਹੈ ਨਾ, ਆਪਾਂ ਨੂੰ ਲਾਹ ਦੇਣੀ ਚਾਹੀਦੀ ਹੈ ਤੇ ਨਵੀਂ ਪਾ ਲੈਣੀ ਚਾਹੀਦੀ ਹੈ। ਇਹ ਬਹੁਤ ਵੱਡਾ ਕਾਰਨ ਹੁੰਦਾ, ਜੇ ਚੱਪਲ ਘਸੀ ਹੁੰਦੀ ਜ਼ਰੂਰ ਤਿਲਕਦੀ ਹੁੰਦੀ ਆ। ਤੇ ਇਸ ਕਰਕੇ ਆਪਾਂ ਨਾ ਹੁਣ ਇਹਨੂੰ ਤੇ ਤੁਹਾਨੂੰ ਮੈਂ ਹੁਣ ਦਿਖਾਉਂਦੀ ਸਾਫ਼ ਕਰਕੇ। ਪਹਿਲਾਂ ਆਪਾਂ ਨਾ ਹਰਿਆਲੀ ਨੂੰ ਕਰ ਲੈਣਾ ਗਿੱਲਾ ਤੇ ਫਿਰ ਨਾ ਲਿਫਾਫੇ ਦੇ ਮਦਦ ਦੇ ਨਾਲ ਨਾ ਮੈਂ ਛਿੜਕਾਅ ਕਰੂੰਗੀ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਨਾ ਅਸਰ ਜਿਹਾ ਹੋਣ ਦੇਣਾ ਆ, ਜਾਣੀ ਜਿਹੜੀ ਨਾ ਹਰਿਆਲੀ ਹੈ ਤਾਂ ਨੂੰ ਆ ਜਾਵੇ। ਚੜ੍ਹਦੀ ਵੀ ਬਹੁਤ ਆ। ਤੇ ਫਿਰ ਝਾੜੂ ਨਾਲ ਚੰਗੀ ਤਰ੍ਹਾਂ ਸਾਫ਼ ਕਰਨਾ ਇਹਨੂੰ। ਤੇ ਉਹ ਪਰਲੀ ਸਾਈਡ ਵੀ ਇੱਦਾਂ ਹੀ ਆ। ਵੈਸੇ ਧੁੱਪਾਂ ਲੱਗਣ ਲੱਗ ਪਈਆਂ ਹੁਣ। ਤੇ ਆਹ ਦੇਖੋ ਜੀ, ਤੇ ਇੱਦਾਂ ਇਹਨੂੰ ਸਾਫ਼ ਕਰਨਾ।
ਕਿਉਂ ਹਰਿਆਲੀ ਚੰਗੀ ਨਹੀਂ ਲੱਗਦੀ ਹੈਗੀ। ਲਓ ਜੀ, ਝਾੜੂ ਦੀ ਮਦਦ ਨਾਲ ਐਨ ਹੁਣ ਸਾਫ ਸਫਾਈ ਕਰਦੇ ਹਾਂ ਜੀ। ਕਿੰਨੇ ਦਿਨ ਹੋ ਗਏ ਸੀ ਇੱਦਾਂ ਹੀ ਬਸ। ਚਲੋ ਮੈਂ ਕਿਹਾ ਅੱਜ ਇਹ ਸਾਫ ਸਫਾਈ ਕਰਨੀ ਕਰਨੀ ਆ। ਤੇ ਝਾੜੂ ਆਪਾਂ ਚੰਗੀ ਤਰ੍ਹਾਂ ਨੱਪ ਨੱਪ ਕੇ ਲਾਉਣਾ ਆ। ਤੇ ਆ ਦੇਖੋ ਜੀ ਕਿੱਦਾਂ ਲੱਥੀ ਪਈ ਹੈ। ਜਿੰਨੀ ਵਾਰੀ ਜਾਣੀ ਸਾਫ਼ ਕਰੀ ਜਾਓਗੇ, ਉਨੀ ਵਾਰੀ ਉੱਠੀ ਜਾਣਾ ਇਹਨੇ। ਜੇ ਤੁਹਾਡੇ ਕੋਲ ਬੁਰਸ਼ ਹੈਗਾ ਨਾ ਕੱਪੜਿਆਂ ਵਾਲਾ, ਤੁਸੀਂ ਉਹਦੇ ਨਾਲ ਵੀ ਸਾਫ਼ ਕਰ ਸਕਦੇ ਹੋ। ਤੇ ਲਓ ਜੀ, ਕੁਛ ਕੁ ਫਰਕ ਪੈ ਗਿਆ ਉਹਦਾ, ਪਹਿਲਾਂ ਬਹੁਤ ਗੂੜ੍ਹੀ ਸੀਗੀ। ਤੇ ਇਹਨੂੰ ਮੈਂ ਬੁਰਸ਼ ਦੀ ਮਦਦ ਨਾਲ ਲਾਉਣੀ ਆ ਹੁਣ। ਆਹ ਸੌਫਟ ਜਿਹੇ ਕੱਪੜੇ ਧੋਣ ਵਾਲਾ ਬੁਰਸ਼, ਤੁਸੀਂ ਇੰਨਾ ਵੀ ਲਾ ਸਕਦੇ ਆ, ਕਿਉਂਕਿ ਇਹਨੇ ਇਹਦੇ ਨਾਲ ਤਾਂ ਜੜ੍ਹਾਂ ਜੜ੍ਹਾਂ 'ਚ ਲੱਥ ਜਾਂਦੀ ਹੈ ਨਾ, ਨਿਕਲ ਜਾਂਦੀ ਹੈ। ਆਹ ਦੇਖੋ ਜੀ, ਲਗਾਤਾਰ ਮੀਂਹ ਪੈਣ ਨਾਲ ਨਾ ਕੰਮ ਖਰਾਬ ਹੋ ਗਿਆ ਸਾਰਾ ਹੀ। ਦੇਖੋ ਜੀ, ਆਪਣੇ ਇਲਾਕੇ ਦੀ ਬੋਲੀ ਆ, ਜਿੱਦਾਂ ਹੁਣ ਸਾਡੇ ਦੁਆਬੇ 'ਚ ਕਹਿੰਦੇ ਆ ਵੀ ਫ ਫ਼ਰਸਾ਼ 'ਤੇ ਹਰਿਆਈ ਜੰਮ ਗਈ ਆ, ਹਰਿਆਲੀ ਜੰਮ ਗਈ ਆ। ਅਤੇ ਕਈ ਮੈਂ ਸੁਣਦੀ ਹਾਂ ਕਹਿੰਦੇ ਆ ਵੀ ਫ਼ਰਸਾ਼ 'ਤੇ ਜਲਬ ਜੰਮ ਗਈ ਆ, ਕਾਈ ਜੰਮ ਗਈ ਆ, ਹ ਹਰਿਆਈ ਵੀ ਜੰਮ ਗਈ ਆ। ਮਤਲਬ ਆਪੋ ਆਪਣੇ ਦੀ ਬੋਲੀ ਹੁੰਦੀ ਆ ਜਿੱਦਾਂ ਵੀ ਆ। ਅਤੇ ਹੁਣ ਬਰਸ਼ ਬੁਰਸ਼ ਦੀ ਮਦਦ ਦੇ ਨਾਲ ਹੁਣ ਨਾ ਚੰਗੀ ਤਰ੍ਹਾਂ ਇੱਕ ਵਾਰੀ ਫਿਰ ਇਹਨਾਂ ਨੂੰ ਚੂਨੇ ਨੂੰ ਪਾ ਲਿਆ ਅਤੇ ਹੁਣ ਚੰਗੀ ਤਰ੍ਹਾਂ ਇਹਨੂੰ ਜਿ ਜਿੱਦਾਂ ਕਹਿ ਲਓ ਵੀ ਸਾਫ਼ ਕਰਨਾ ਆ। ਚੂਨੇ ਦਾ ਇੰਨੀ ਜ਼ਬਰਦਸਤ ਸਫਾਈ ਹੁੰਦੀ ਹੈ ਨਾ ਵੀ ਬਹੁਤ ਹੀ ਜ਼ਿਆਦਾ। ਕੁਛ ਕੁ ਵੀਹ ਕੁ ਵੀਹ ਜਾਂ ਤੀਹ ਰੁਪਏ ਕਿੱਲੋ ਹੁੰਦਾ ਇਹਨਾਂ, ਮਹਿੰਗਾ ਨਹੀਂ ਹੁੰਦਾ ਹੈਗਾ। ਅਤੇ ਜਿਹੜੀ ਰੁਪਈਆਂ ਵਿੱਚ ਜਾਣੀ ਇਹਦਾ ਮੁੱਲ ਆ ਤਾਂ ਹਜ਼ਾਰਾਂ ਜਿੰਨੀ ਇਹਦੀ ਸਫਾਈ ਆ ਅਤੇ ਬਹੁਤ ਹੀ ਜ਼ਿਆਦਾ ਸਫਾਈ ਆ। ਤਾਂ ਅਜੇ ਅੱਜ ਮੈਂ ਇਕੱਲੀ ਸੀਗੀ, ਜਾਣੀ ਇੰਨਾ ਕੁ ਤੁਹਾਨੂੰ ਸਾਫ਼ ਕਰ ਸਾਫ਼ ਕਰਕੇ ਦਿਖਾਇਆ ਮਤਲਬ ਹਰਿਆਲੀ ਨੂੰ। ਤਾਂ ਹਜੇ ਪਰਲਾ ਵਿਹੜਾ ਵੱਡਾ ਸਾਡਾ ਤਾਂ ਉਹ ਹਜੇ ਧੋਣ ਵਾਲਾ, ਮੈਂ ਇਕੱਲੀ ਸੀ ਕਰਕੇ ਤਾਂ ਵੀ ਚਲੋ ਇੰਨਾ ਕੁ ਚਲੋ ਮੈਂ ਕਿਹਾ ਆਪਣੇ ਭੈਣਾਂ ਭਰਾਵਾਂ ਨਾਲ ਵੀਡੀਓ ਸ਼ੇਅਰ ਕਰਾਂ, ਕਿਉਂਕਿ ਮੈਂ ਪਹਿਲਾਂ ਐਕਸਪੀਰੀਅੰਸ ਕਰਕੇ ਦੇਖਿਆ ਨਾ।
ਤੇ ਚਲੋ ਮੈਂ ਕਿਹਾ ਸ਼ੇਅਰ ਕਰਨੀ ਚਾਹੀਦੀ। ਚਲੋ ਖੈਰ, ਜਿਹਨਾਂ ਭੈਣਾਂ ਭਰਾਵਾਂ ਨੂੰ ਪਤਾ ਇਸ ਚੀਜ਼ ਦੇ ਬਾਰੇ, ਉਹ ਚਲੋ ਵਧੀਆ ਗੱਲ ਆ। ਜਿਹਨਾਂ ਨੂੰ ਨਹੀਂ ਪਤਾ ਹੈਗਾ, ਉਹਨਾਂ ਉਹਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈਗਾ ਬਲੌਗ ਇਹ। ਅਤੇ ਮੇਰੀ ਭੈਣ ਜ਼ਰੂਰ ਟਰਾਈ ਕਰਕੇ ਦੇਖਿਓ ਕਿ ਜਿਹੜੀ ਹਰਿਆਈ ਹੁੰਦੀ ਇੱਕ ਜ਼ਹਿਮਤ ਹੁੰਦੀ ਹੈ ਨਾ, ਇਹ ਵਧੀਆ ਨਹੀਂ ਹੁੰਦੀ ਹੈਗੀ। ਕੋਠਿਆਂ 'ਤੇ ਫ਼ਰਸਾ਼ 'ਤੇ ਜੰਮ ਜਾਂਦੀ ਹੈ, ਦੇਖਣ ਨੂੰ ਵੀ ਬੁਰਾ ਜਿਹਾ ਲੱਗਦਾ ਆ। ਅਤੇ ਦੇਖੋ ਜੀ, ਫਿਰ ਦੁਬਾਰਾ ਮੈਂ ਚੰਗਾ ਪਾਣੀ ਸੁੱਟ ਕੇ ਤਾਂ ਫਿਰ ਇਹਨੂੰ ਫਿਰ ਸਾਫ਼ ਕੀਤਾ। ਲਓ ਜੀ, ਚੰਗਾ ਸਾਰਾ ਪਾਣੀ ਡੋਲ੍ਹਿਆ, ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ। ਅਤੇ ਵੈਸੇ ਵੀ ਸਾਡੇ ਵਿਹੜੇ ਵਿੱਚ ਨਾ, ਜਿੱਦਾਂ ਕਹਿ ਲਓ ਵੀ ਕੰਮ ਇੱਧਰ ਚੱਲਦਾ ਸੀਗਾ, ਸੀਮਿੰਟ ਵਾਲਾ ਸੀਗਾ, ਵਿਹੜਾ ਨਾ ਉੱਬੜ ਖੱਬੜ ਜਿਹਾ ਹੋ ਗਿਆ। ਇਹ ਵਿਹੜੇ 'ਚ ਫਰਸ਼ ਪਾਉਣ ਵਾਲਾ ਆ ਅਤੇ ਇੱਧਰਲੀ ਸਾਈਡ ਸਾਡੇ ਏ ਸੀ ਦਾ ਯਾਨੀ ਪਾਣੀ ਆਉਂਦਾ ਬਾਹਰ ਨੂੰ, ਅਤੇ ਇਹਦੇ ਕਰਕੇ ਵੀ ਇਹ ਥੋੜ੍ਹੀ ਹਰਿਆਈ ਹੋ ਜਾਂਦੀ ਹੈ। ਪਰ ਇੱਕ ਗੱਲ ਆ, ਜਿੰਨੀ ਵਾਰੀ ਵਰਤੀ ਜਾਓਗੇ ਇਹਨੂੰ ਚੂਨੇ ਨੂੰ, ਉਨੀ ਵਾਰੀ ਸਫਾਈ ਹੁੰਦੀ ਜਾਊਗੀ। ਇਹ ਨਹੀਂ ਵੀ ਇੱਕ ਵਾਰੀ ਸਫਾਈ ਹੋ ਜਾਂਦੀ, ਤੁਸੀਂ ਵਾਰ-ਵਾਰ ਇਹਨੂੰ ਯੂਜ਼ ਕਰ ਸਕਦੇ। ਕਿਉਂਕਿ ਮੈਂ ਇਕੱਠਾ ਮੰਗਾ ਲਿਆ ਅਤੇ ਫਿਰ ਮੈਂ ਇਹਨੂੰ ਯੂਜ਼ ਕਰ ਸਕਦੀ ਹਾਂ ਅਤੇ ਮੈਨੂੰ ਬਹੁਤ ਪਰਫੈਕਟ ਰਿਜ਼ਲਟ ਲੱਗਾ ਹੈ। ਤੁਸੀਂ ਮੇਰੀਆਂ ਭੈਣਾਂ ਜ਼ਰੂਰ ਟਰਾਈ ਕਰਕੇ ਦੇਖਿਓ ਇੱਕ ਵਾਰੀ, ਅਤੇ ਇੱਕ ਵਾਰੀ ਕਰੋਗੇ ਤਾਂ ਵਾਰ-ਵਾਰ ਤੁਸੀਂ ਟਰਾਈ ਕਰੋਗੇ। ਬਹੁਤ ਵਧੀਆ ਜ਼ਬਰਦਸਤ। ਹਾਂਜੀ, ਦੇਖੋ ਜੀ, ਹੁਣ ਸਿਰ ਨਹਾ ਲਿਆ ਅਤੇ ਬਸ ਮੇਰੇ ਦੁਪਹਿਰੇ ਇੱਦਾਂ ਹੀ ਸਾਫ਼ ਸਫਾਈ ਚੱਕਰਾਂ ਵਿੱਚ, ਹਰਿਆਲੀ ਸਾਫ਼ ਕਰਨ ਚੱਕਰਾਂ 'ਚ ਲੰਘ ਗਿਆ। ਚਲੋ ਖੈਰ, ਇਹ ਵੀ ਕੰਮ ਕਰਨੇ ਵਾਲੇ ਸੀ, ਬਹੁਤ ਦਿਨ ਹੋ ਗਏ ਸੀ ਇੱਦਾਂ ਹੀ ਕਹਿੰਦੀ ਨੂੰ ਵੀ ਇਹ ਕੰਮ ਕਰਨਾ, ਕੰਮ ਕਰਕੇ ਹੁੰਦਾ ਬਟ ਕਹਿ ਕੇ ਨਹੀਂ ਹੁੰਦਾ, ਹੱਥੀਂ ਕਰਕੇ ਫਿਰ ਪਤਾ ਹੁੰਦਾ ਵੀ ਅਸੀਂ ਮਤਲਬ। ਅੱਜ ਵੀਡੀਓ ਤੁਸੀਂ ਦੇਖਿਓ ਅਤੇ ਅੱਜ ਨਹੀਂ, ਕੱਲ੍ਹ ਸਵੇਰੇ ਮੈਂ ਅਪਲੋਡ ਕਰੂੰਗੀ, ਇੱਕ ਦਿਨ ਐਡਵਾਂਸ ਬਣਾ ਲੈਣੀ ਹੁੰਦੀ ਆ। ਅਤੇ ਜ਼ਰੂਰ ਮੇਰੇ ਭੈਣ ਭਰਾ ਟਰਾਈ ਕਰਕੇ ਦੇਖਿਓ, ਬਹੁਤ ਸੌਖਾ ਤਰੀਕਾ ਆ। ਜਾਣੀ ਨਾ ਜਿਹੜੀ ਜੰਮੀ ਹੋਈ ਜਿਹੜੀ ਜਲਬ ਹੁੰਦੀ ਆ, ਜਿਹਨੂੰ ਕਾਈ ਕਹਿ ਦਿੰਦੇ ਹਾਂ ਆਪਾਂ ਨਾ, ਅਤੇ ਉਹਨੂੰ ਉੱਲੀ ਵੀ ਕਹਿ ਦਿੰਦੇ ਆ, ਫੰਗਸ ਜਿਹਨੂੰ ਕਹਿੰਦੇ ਨੇ, ਬਹੁਤ ਕੁਛ ਹੁੰਦਾ ਹੈ ਇਹ। ਅਤੇ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੱਸਿਆ ਕਰੋ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਸਤਿ ਸ਼੍ਰੀ ਅਕਾਲ ਭੈਣੋ, ਗਾਇਸ ਭੈਣੋ, ਸਤਿ ਸ਼੍ਰੀ ਅਕਾਲ। ਓਕੇ ਬਾਏ, ਓਕੇ ਜੀ, ਬਾਏ ਬਾਏ।